ਬੱਚਾ ਕਈ ਵਾਰ ਇਹ ਵੀ ਸੋਚਦਾ ਕਿ ਮੈਂ ਅੱਜ ਸਕੂਲ ਜਾ ਰਿਹਾ ਹਾਂ ਰੱਬ ਕਰੇ ਅੱਜ ਸਾਡੀ ਟੀਚਰ ਛੁੱਟੀ ਤੇ ਹੋ ਜੇ ਕਿਉਂਕਿ ਕਈ ਵਾਰ ਹੋਮਵਰਕ ਨਹੀਂ ਕਰਿਆ ਹੁੰਦਾ ਕਈ ਵਾਰ ਕੁਝ ਯਾਦ ਨਹੀਂ ਕੀਤਾ ਹੁੰਦਾ ਸੋ ਮੈਨੀਆਂ ਟਾਈਮਸ ਅਸੀਂ ਇਹੋ ਜਿਹੀਆਂ ਗੱਲਾਂ ਕਰਦੇ ਆ ਪਰ ਜਦੋਂ ਬੰਦਾ ਵੱਡਾ ਹੁੰਦਾ ਹੈ ਸਮਝਦਾਰ ਹੁੰਦਾ ਹੈ ਉਦੋਂ ਟੀਚਰ ਦੀ ਅਹਿਮੀਅਤ ਦਾ ਪਤਾ ਲੱਗਦਾ ਅੱਜ ਟੀਚਰ ਦੀ ਵੈਲਿਊ ਦਾ ਪਤਾ ਲੱਗਦਾ ਹੈ ਕਿ ਅੱਜ ਅਸੀਂ ਸਮਾਜ 'ਚ ਵਿਚਰ ਸਕਦੇ ਆ ਕਿਸੇ ਨਾਲ ਵਧੀਆ ਤਰੀਕੇ ਨਾਲ ਗੱਲ ਕਰ ਸਕਦੇ ਆ ਕਿਸੇ ਦੀ ਗੱਲ ਸਮਝ ਸਕਦੇ ਆ ਇਹ ਸਿਰਫ ਟੀਚਰਸ ਕਰਕੇ ਆ ਕਿਉਂਕਿ ਜਿਹਹੇ ਜੇ ਮਾਹੌਲ ਚ ਮੈਂ ਵੀ ਆਈ ਆ ਸਾਡੇ ਪੇਰੈਂਟਸ ਇਨੇ ਐਜੂਕੇਟਿਡ ਨਹੀਂ ਸੀਗੇ ਕਿ ਸਾਨੂੰ ਇਹਨੀ ਨੌਲੇਜ ਦੇ ਸਕਦੇ ਜੋ ਸਾਨੂੰ ਅੱਜ ਤੱਕ ਬਣਾਇਆ ਉਹ ਸਿਰਫ ਟੀਚਰਸ ਦੀ ਦੇਣ ਆ ਸੋ ਮੈਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਆ ਆਪਾਂ ਟੀਚਰਸ ਦਾ ਜਨਾ ਧੰਨਵਾਦ ਕਰੀਏ ਉਹਨਾਂ ਥੋੜਾ ਮੈਨੂੰ ਲੱਗਦਾ ਹੈ ਪੈਰੈਂਟਸ ਤਾਂ ਜਨਮ ਦਿੰਦੇ ਆ ਪਰ ਪੈਰੈਂਟਿੰਗ ਮੈਨੂੰ ਲੱਗਦਾ ਹੈ ਟੀਚਰਸ ਹੀ ਕਰਦੇ ਆ ਜਿੰਨਾ ਤੁਸੀਂ ਬੱਚਿਆਂ ਨੂੰ ਸਿਖਾਉਨੇ ਹੋ ਦੁਨੀਆਦਾਰੀ ਵਿੱਚ ਵਿਚਰਨਾ ਵੈਲਿਊਜ਼ ਐਜੂਕੇਸ਼ਨ ਨੌਲੇਜ ਉਹ ਹੋਰ ਕੋਈ ਇਨਸਾਨ ਨਹੀਂ ਸਿਖਾ ਸਕਦਾ ਇਹ ਭਾਵਨਾ ਹੈ ਜਿਹੜੀ ਤੁਹਾਡੇ ਚ ਪਰਮਾਤਮਾ ਨੇ ਬਖਸ਼ੀ ਹੋਈ ਹੈ ਹਰੇਕ ਬੰਦਾ ਟੀਚਰ ਵੀ ਨਹੀਂ ਬਣ ਸਕਦਾ ਜਿੰਨੀ ਪੇਸ਼ੈਂਸ ਦੀ ਲੋੜ ਹੈ ਟੀਚਰ ਬਣਨ ਲਈ